ਇਸ ਕਰਕੇ ਇਹਨਾਂ ਦੇ ਮੰਤਰੀਆਂ ਨੂੰ ਬੋਲਣਾ ਪੈ ਗਿਆ। ਇਹਨਾਂ ਦਾ ਕੇਂਦਰੀ ਮੰਤਰੀ ਪਿਊਸ਼ ਗੋਇਲ ਬੋਲ ਰਿਹਾ ਹੈ ਇੱਕ ਸੰਮੇਲਨ ਦੇ ਵਿੱਚ ਚੌਵੀ ਅਕਤੂਬਰ ਦੇ ਵਿੱਚ। ਉਹ ਕਹਿੰਦਾ ਆ ਜਿਹੜੀ ਐਮਾਜ਼ਨ ਕੰਪਨੀ ਹੈ, ਡੀ ਮਾਰਟ, ਫਲਿੱਪਕਾਰਟ ਵਰਗੀਆਂ, ਇਹਨਾਂ ਨੇ ਉਜਾੜਾ ਕਰਨਾ ਕਹਿੰਦਾ ਸਾਡੇ ਪੰਜਾਬ ਦੀਆਂ ਦੁਕਾਨਾਂ ਦਾ, ਸਾਡੇ ਛੋਟੇ ਦੁਕਾਨਦਾਰ, ਸਾਡੇ ਵਪਾਰੀ ਭਰਾ, ਇਹ ਖਤਮ ਕਰਨਾ ਸਾਰਾ ਕੁਝ। ਇਸ ਕਰਕੇ ਸੁਨੇਹਾ ਲੈ ਕੇ ਆਇਆ ਭਰਾਵੋ ਤੁਹਾਡੇ ਕੋਲੇ, ਚੌਕੀਦਾਰ ਵਾਲਾ ਹੋਕਾ ਲੈ ਕੇ ਆਇਆ ਭਰਾਵੋ। ਉਹ ਜਦੋਂ ਚੋਰੀ ਹੋ ਗਈ, ਜਦੋਂ ਡੀ ਮਾਰਟ ਕਬਜ਼ਾ ਕਰ ਗਈ ਸਾਰੇ ਪੰਜਾਬ ਤੇ, ਫੇਰ ਜਾਗਿਓ ਭਰਾਵੋ, ਜਿਹੇ ਜੇ ਨਾ ਜਾਗਿਓ। ਉਹ ਜਦੋਂ ਤੁਹਾਡੀਆਂ ਦੁਕਾਨਾਂ ਖਤਮ ਕਰਤੀਆਂ, ਜਦੋਂ ਡੀ ਮਾਰਟ ਦਾ ਜਿੰਨ ਇਹ ਕੋਬਰਾ ਨਾਗ ਡੰਗ ਗਿਆ ਭਰਾਵੋ ਤੁਹਾਡੀਆਂ ਦੁਕਾਨਾਂ ਨੂੰ, ਫੇਰ ਜਿਹਾ ਜਿਹਾ ਜਾਗੇ, ਜਿਹਾ ਜਿਹਾ ਨਾ ਜਾਗੇ। ਇਸ ਕਰਕੇ ਜਿਹੜਾ ਅਸੀਂ ਪਰਚਾ ਵੰਡ ਰਹੇ ਹਾਂ, ਦੁਕਾਨਦਾਰ ਭਰਾਵਾਂ ਨੂੰ ਬੇਨਤੀ ਹੈ, ਆਪ ਪੜੋ, ਆਪਦੇ ਪਰਿਵਾਰਾਂ ਨੂੰ ਪੜ੍ਹਾਓ। ਇਹਦੇ ਵਿੱਚ ਹੈ ਭਰਾਵੋ ਤੁਹਾਡੀ ਜ਼ਿੰਦਗੀ ਦਾ ਅਸਲ ਇਲਾਜ। ਇਹਦੇ ਵਿੱਚ ਦੱਸਿਆ ਵੀ ਕਿਵੇਂ ਲੁੱਟ ਰਹੇ ਨੇ ਪੰਜਾਬ ਨੂੰ। ਆਹ ਡੀ ਮਾਰਟ ਦਾ ਜਿੰਨ ਹੈ ਜਿਹੜਾ ਇੱਥੋਂ ਦੋ ਕਿਲੋਮੀਟਰ ਦੀ ਦੂਰੀ ਤੇ, ਇਹਨੇ ਸਾਰੇ ਜਿੰਨੇ ਬਰਨਾਲੇ ਦੇ ਸ਼ਹਿਰ ਦੇ ਭਰਾਵੋ ਦੁਕਾਨਦਾਰ ਭਰਾ ਨੇ, ਇਹਨੇ ਸਾਰੇ ਰਗੜਨੇ ਨੇ ਭਰਾਵੋ, ਕਿਉਂਕਿ ਇਹ ਲੋਹੇ ਦਾ ਸੁਹਾਗਾ ਹੈ ਭਰਾਵੋ। ਇਹਨੇ ਆਹ ਦੁਕਾਨਦਾਰੀ ਨਹੀਂ ਛੱਡਣੀ ਭਰਾਵੋ, ਕਿਉਂਕਿ ਇਹਨਾਂ ਨੇ ਸੂਈ ਤੋਂ ਲੈ ਕੇ ਭਰਾਵੋ ਜਹਾਜ਼ ਤੱਕ ਮਿਲਣਾ ਡੀ ਮਾਰਟ ਕੰਪਨੀ ਤੋਂ। ਆਹ ਤੁਹਾਡੀਆਂ ਦੁਕਾਨਾਂ ਤੇ ਨਹੀਂ ਭਰਾਵੋ ਆਉਣਾ ਕਿਸੇ ਨੇ, ਇਹਨਾਂ ਨੇ ਅੱਧੇ ਰੇਟ ਤੇ ਚੀਜ਼ਾਂ ਵੇਚਣੀਆਂ ਨੇ। ਜਦੋਂ ਤੁਹਾਡੀ ਦੁਕਾਨਦਾਰੀ ਖਤਮ ਹੋ ਗਈ, ਤੁਸੀਂ ਮੁਕਾਬਲੇ 'ਚੋਂ ਹੋ ਗਏ ਬਾਹਰ, ਤਾਂ ਇਹਨਾਂ ਨੇ ਫਿਰ ਦਸ ਗੁਣਾ ਰੇਟ ਤੇ ਵੇਚਣਾ ਡੀ ਮਾਰਟ ਨੇ। ਉਹੀ ਸਮਾਨ ਉਹੀ ਸਮਾਨ ਸੌ ਵਾਲਾ ਹਜ਼ਾਰ 'ਚ ਵੇਚਣਾ, ਤੇ ਉਹੀ ਸਮਾਨ ਜਿੰਨਾ ਚਿਰ ਤੁਸੀਂ ਮੁਕਾਬਲੇ ਦੇ ਵਿੱਚੋਂ, ਉਹੀ ਸਮਾਨ ਇਹਨਾਂ ਨੇ ਸੌ ਵਾਲਾ ਭਰਾਵੋ ਪੰਜਾਹ ਰੁਪਈਆਂ ਦੇ ਵਿੱਚ ਵੇਚਣਾ ਅੱਧ ਰੇਟ ਤੇ। ਤੁਹਾਡੀ ਦੁਕਾਨਦਾਰੀ ਜਦੋਂ ਖਤਮ ਹੋ ਗਈ, ਫਿਰ ਇਹਨਾਂ ਨੇ ਉਹ ਦਸ ਗੁਣਾ ਰੇਟ ਤੇ ਵੇਚਣਾ ਭਰਾਵੋ। ਇਸ ਕਰਕੇ ਆਹ ਲੀਫਲੈਟ ਲੈ ਕੇ ਆਇਆ ਭਰਾਵੋ, ਇਹਦੇ ਵਿੱਚ ਉਹ ਜਿੰਨ ਬੰਦ ਕੀਤਾ ਹੋਇਆ ਭਰਾਵੋ। ਇਹ ਜਿੰਨ ਦੀ ਸਿਰੀ ਨੱਪਣੀ ਆ ਭਰਾਵੋ। ਇਹਦੇ ਵਿੱਚ ਨੇ ਭਰਾਵੋ ਵੱਡੇ ਜਿੰਨ, ਐਮਾਜ਼ਨ, ਫਲਿੱਪਕਾਰਟ ਵਰਗੀਆਂ। ਉਹ ਐਮਾਜ਼ਨ ਜਿਹਦੀ ਇੱਕ ਦਿਨ ਦੀ ਕਮਾਈ ਸੋਲਾਂ ਸੌ ਚੌਵੀ ਕਰੋੜ ਰੁਪਇਆ ਕਮਾਈ ਹੈ ਭਰਾਵੋ ਐਮਾਜ਼ਨ ਦੀ ਇੱਕ ਦਿਨ ਦੀ ਸੋਲਾਂ ਸੌ ਚੌਵੀ ਕਰੋੜ। ਸਾਰੇ ਪੰਜਾਬ ਦੇ ਦੁਕਾਨਦਾਰਾਂ ਦਾ ਪੈਸਾ ਨਹੀਂ ਬਣਦਾ ਭਰਾਵੋ। ਇਹ ਸਾਰੀਆਂ ਦੁਕਾਨਾਂ ਇੱਕ ਦਿਨ ਦੇ ਵਿੱਚ ਖਾ ਜਾਣੀਆਂ ਨੇ ਐਮਾਜ਼ਨ ਨੇ। ਇਹ ਵੱਡੀ ਲੁੱਟ ਹੈ ਭਰਾਵੋ, ਇਹ ਵੱਡੇ ਡਾਕੇ ਨੇ ਭਰਾਵੋ। ਇਹ ਕਹਿੰਦੇ ਨੇ ਸ਼ਾਈਨਿੰਗ ਇੰਡੀਆ, ਇਹ ਕਹਿੰਦੇ ਨੇ ਖੁਸ਼ਹਾਲ ਇੰਡੀਆ। ਇਹਨਾਂ ਨੇ ਬੇੜਾ ਗਰਕ ਕਰਤਾ ਭਰਾਵੋ ਹਿੰਦੁਸਤਾਨ ਦਾ। ਇਹ ਇਹ ਖਾਂਦੇ ਸਾਡਾ ਨੇ ਭਰਾਵੋ ਤੇ ਰਾਖੀ ਅਡਾਨੀਆਂ ਦੀ ਕਰਦੇ ਨੇ। ਖਾਂਦੇ ਸਾਡਾ ਨੇ, ਜਾ ਕੇ ਭਰਾਵੋ ਅੰਬਾਨੀਆਂ ਦੀ ਰਾਖੀ ਕਰਦੇ ਨੇ ਇਹ ਜਾ ਕੇ ਵੋਟਾਂ ਵਾਲੇ। ਇਹ ਛੋਡੇ ਨਹੀਂ ਰਹਿੰਦੇ ਭਰਾਵੋ, ਇਹਨਾਂ ਨੂੰ ਸਵਾਲ ਕਰੋ। ਆ ਜਿਹੜੇ ਸਵਾਲ ਨੇ ਇਸ ਪਰਚੇ ਦੇ ਵਿੱਚ, ਇਹ ਪੁੱਛੋ ਇਹਨਾਂ ਵੋਟਾਂ ਵਾਲਿਆਂ ਨੂੰ ਕਿ ਆ ਸਵਾਲਾਂ ਦਾ ਜਵਾਬ ਦੇ ਕੇ ਜਾਈਂ, ਫੇਰ ਬੋਲੀਂ ਸਟੇਜ ਤੇ। ਪਹਿਲਾਂ ਇਹਨਾਂ ਦਾ ਜਵਾਬ ਦੇ। ਆ ਡੀ ਮਾਰਟ ਨੂੰ ਬੜਾਵਾ ਕਿਉਂ ਦੇ ਰਹੇ ਹੋ? ਇੱਥੋਂ ਦੇ ਵੋਟ ਬਟੋਰੂ ਟੋਲੇ ਡੀ ਮਾਰਟ ਨੂੰ ਵੱਡੇ ਪੱਧਰ ਤੇ ਕਿਉਂ ਬਾਜ਼ਾਰ ਦੇ ਵਿੱਚ ਲਿਆ ਰਹੇ ਹੋ? ਐਮਾਜੋਨ ਨੂੰ ਬੜਾਵਾ ਕਿਉਂ ਦੇ ਰਹੇ ਹੋ? ਫਲਿੱਪਕਾਰਟ ਨੂੰ ਕਿਉਂ ਦੇ ਰਹੇ ਹੋ? ਉਹ ਅਡਾਨੀ ਨੂੰ ਕਾਹਤੋਂ ਦੇ ਰਹੇ ਹੋ? ਉਹ ਅੰਬਾਨੀ ਦੀਆਂ ਭਾਰਤਮਾਲਾ ਸੜਕਾਂ ਨੂੰ ਕਾਹਤੋਂ ਬੜਾਵਾ ਦੇ ਰਹੇ ਹੋ? ਕਿਉਂਕਿ ਭਰਾਵੋ ਇਹਨੇ ਸਾਰਾ ਕੁਝ ਮਾਂਜਣਾ ਭਰਾਵੋ। ਇਹ ਜਿਹੜੀਆਂ ਵੱਡੀਆਂ ਭਾਰਤਮਾਲਾ ਪ੍ਰੋਜੈਕਟ ਕੱਢੇ ਨੇ ਭਰਾਵੋ, ਇਹਨੇ ਆ ਦੁਕਾਨਦਾਰ ਭਰਾਵਾਂ ਦਾ ਉਜਾੜਾ ਕਰਨਾ ਭਰਾਵੋ ਵੱਡੇ ਪੱਧਰ ਤੇ। ਇਹ ਇਕੱਲੇ ਭਰਾਵੋ ਸੜਕਾਂ ਨਹੀਂ ਹੈ, ਇਹਨਾਂ ਦੇ ਕੋਲ ਦੀ ਰੇਲਵੇ ਲਾਈਨਾਂ ਨਿਕਲਣੀਆਂ ਨੇ ਭਰਾਵੋ, ਦੋ ਵੱਡੀਆਂ ਪੰਜਾਬ ਦੇ ਵਿੱਚ, ਜਿਹੜਿਆਂ ਦੇ ਵਿੱਚ ਖੁਦ ਖੁਸ਼ਕ ਬੰਦਰਗਾਹਾਂ ਚਲਾਉਣੀਆਂ ਨੇ ਭਰਾਵੋ। ਆਹ ਦੁਕਾਨਦਾਰੀ ਨੂੰ ਖਤਮ ਕਰਨ ਵਾਸਤੇ ਆ ਭਾਰਤਮਾਲਾ ਸੜਕਾਂ ਵਰਗੇ ਜਿੰਨ ਲਿਆ ਕੇ ਬੰਨ ਤੇ ਭਰਾਵੋ। ਪੰਜਾਬ ਦੇ ਵਿੱਚ ਦੁਕਾਨਦਾਰ ਭਰਾ ਸੋਚਦੇ ਹੋਣੇ ਵੀ ਆਹ ਭਾਰਤਮਾਲਾ ਸੜਕ ਨਾਲ ਸਾਡਾ ਕੀ ਤਾਲੁਕਾਤ ਹੈ। ਇਹ ਉਜਾੜਾ ਭਰਾਵੋ ਤੁਹਾਡਾ ਉਜਾੜਾ, ਇਹ ਵੱਡੇ ਪੱਧਰ ਤੇ ਉਜਾੜਾ ਕਰਨਾ ਭਰਾਵੋ। ਇਹ ਤਾਂ ਜਿਹੜੇ ਕੱਲੀਆਂ ਨੇ ਸੜਕਾਂ, ਇਹ ਤਾਂ ਆਪਦੇ ਕਿਰਾਏ ਦੀ ਬਚਤ ਕਰ ਰਹੇ ਨੇ ਭਰਾਵੋ। ਇਹ ਟ੍ਰੇਨਾਂ ਰਾਹੀਂ ਭੇਜਿਆ ਕਰਨਗੇ ਭਰਾਵੋ ਸਮਾਨ ਬਾਹਰਲੀਆਂ ਕੰਟਰੀਆਂ ਦੇ ਵਿੱਚ। ਉਹ ਪੈਸਾ ਸਾਡਾ ਲੈ ਕੇ ਵਿਦੇਸ਼ਾਂ ਦੇ ਵਿੱਚ ਜਾਣਾ ਭਰਾਵੋ। ਉਹ ਪਹਿਲਾਂ ਵੀ ਸਵਿਟਜ਼ਰਲੈਂਡ ਦੀਆਂ ਬੈਂਕਾਂ ਦੇ ਵਿੱਚ ਨੱਬੇ ਨੱਬੇ ਕਰੋੜ ਰੁਪਈਆ ਪਿਆ ਭਰਾਵੋ ਸਾਡਾ, ਸਾਡੇ ਕਿਰਤੀ ਲੋਕਾਂ ਦਾ, ਸਾਡੇ ਦੁਕਾਨਦਾਰ ਭਰਾਵਾਂ ਦਾ।
ਦੁਕਾਨਦਾਰ ਵੀਰੋ, ਜਿਹੜੇ ਤੁਹਾਨੂੰ ਆ ਦੁਕਾਨਦਾਰ ਵੀਰੋ, ਜਿਹੜੇ ਤੁਹਾਨੂੰ ਇਹ ਪੇਪਰ ਦਿੱਤੇ ਨੇ, ਇਹਨਾਂ ਨੂੰ ਪੜ੍ਹੋ। ਇਹਨਾਂ ਦੇ ਵਿੱਚ ਜਿਹੜੀਆਂ ਆਪਣੀਆਂ ਸਰਕਾਰਾਂ ਨੇ, ਉਹਨਾਂ ਦੀਆਂ ਕੀ ਨੀਤੀਆਂ ਨੇ, ਉਹਨਾਂ ਦੇ ਵਿੱਚ ਇਹ ਲਿਖੀਆਂ ਹੋਈਆਂ ਨੇ। ਵੀਰੋ, ਜਿਵੇਂ ਵੱਡੇ ਵੱਡੇ ਮਾਲ ਖੁੱਲ੍ਹ ਗਏ, ਤੁਹਾਡੀ ਦੁਕਾਨਦਾਰੀ ਦਾ ਇਹਨਾਂ ਨੇ ਭੋਗ ਪਾਉਣਾ। ਇਹਨਾਂ ਨੇ ਜਦੋਂ ਵੋਟਾਂ ਲੈਣੀਆਂ ਨੇ ਵੀਹ ਤਰੀਕ ਤੱਕ ਇਹਨੇ ਤੁਹਾਡੇ ਮੂਹਰੇ ਹੱਥ ਜੋੜਦੇ, ਉਸ ਤੋਂ ਬਾਅਦ ਕੁਝ ਨਹੀਂ ਪੁੱਛਣਾ ਵੀ ਕਿੱਥੇ ਤੁਹਾਡੇ ਬੱਚੇ ਨੂੰ ਕੋਈ ਨੌਕਰੀ ਮਿਲੀ ਆ ਜਾਂ ਨਾ ਮਿਲੀ ਆ। ਇਹਨਾਂ ਨੇ ਵੋਟਾਂ ਮੌਕੇ ਵਾਅਦੇ ਕਰਨੇ ਨੇ। ਜਿਹੜੀ ਭਾਜਪਾ ਦੀ ਸਰਕਾਰ ਆ, ਉਹਨੇ ਪਹਿਲਾਂ ਵੀ ਬਹੁਤ ਵਾਅਦੇ ਕੀਤੇ ਨੇ ਆਪਣਾ ਪੰਜਾਬ। ਇਹ ਨਹੀਂ ਗੱਲ ਹੈਗੀ ਤੁਸੀਂ ਸੋਚੋ ਕਿ ਇਕੱਲਾ ਕਿਸਾਨ ਤੇ ਮਜ਼ਦੂਰ ਦੀ ਲੜਾਈ ਆ। ਵੀਰੋ ਤੇ ਭੈਣੋ ਤੇ ਭਰਾਵੋ, ਸਾਰੇ ਵਰਗ ਦੀ ਲੜਾਈ ਆ, ਇਹ ਸਾਰੇ ਵਰਗ ਦੀ ਲੜਾਈ ਆ। ਜੇ ਆਪਾਂ ਆਪਣੀਆਂ ਦੁਕਾਨਾਂ ਬਚਾਉਣੀਆਂ ਨੇ ਤਾਂ ਆਓ ਵੀਰੋ, ਰੋਟੀ ਪਾਓ, ਕਿਸਾਨ ਮਜ਼ਦੂਰ ਨਾਲ ਇਕਜੁੱਟ ਹੋਵੋ, ਤਾਂ ਹੀ ਆਪਾਂ ਆਪਣੀਆਂ ਦੁਕਾਨਾਂ ਬਚਾ ਸਕਦੇ ਹਾਂ। ਆਪਾਂ ਸਾਰੇ ਅੰਨ ਖਾਂਦੇ ਹਾਂ ਵੀਰੋ, ਸਾਰੇ ਜਿੰਨੇ ਅੰਨ ਖਾਂਦੇ ਉਹਨਾਂ ਦੀ ਇਹ ਲੜਾਈ ਆ।
ਕੀਤਾ ਹੋਇਆ ਦੁਕਾਨਦਾਰ ਵੀਰੋ, ਇਹ ਆਪਣੀਆਂ ਦੁਕਾਨਾਂ ਦਾ ਭੋਗ ਪਾਉਣ ਲੱਗੇ ਹੋਏ ਨੇ, ਵੱਡੇ ਮਾਲ ਖੋਲ੍ਹਣ ਲੱਗੇ ਹੋਏ ਨੇ।
ਕਿਨਾਰਾ ਕਰ ਰਹੇ ਨੇ, ਪਰ ਇਹ ਆਪਾਂ ਇਕੱਠੇ ਹੋਵਾਂਗੇ, ਇਸ ਦੇ ਨਾਲ ਕਿਸਾਨੀ ਨੇ ਵੀ ਬਚ ਜਾਣਾ, ਤੁਹਾਡੇ ਕਾਰੋਬਾਰਾਂ ਨੇ ਵੀ ਬਚ ਜਾਣਾ। ਆਹ ਜਿਹੜੇ ਛੋਟੇ ਛੋਟੇ ਦੁਕਾਨਦਾਰੀ ਦੇ ਉੱਤੇ ਆਪਣੇ ਪਰਿਵਾਰਾਂ ਦਾ ਪਾਲਣ ਪੋਸ਼ਣ ਕਰਦੇ ਆ, ਆਪਣੇ ਬੱਚਿਆਂ ਨੂੰ ਪੜ੍ਹਾਉਂਦੇ ਆ, ਆਪਣੇ ਬੱਚਿਆਂ ਦੇ ਵਿਆਹ ਕਾਰਜ ਕਰਦੇ ਆ, ਜੇ ਭਰਾਵੋ ਇਹ ਸਾਡੇ ਕਾਰੋਬਾਰ ਖਤਮ ਹੋ ਗਏ ਤਾਂ ਫਿਰ ਭਰਾਵੋ ਸਾਡੇ ਕੋਲੇ ਪੱਲੇ ਕੁਛ ਨਹੀਂ ਰਹਿਣਾ, ਸਾਡੇ ਹੱਥੋਂ ਖੁੱਸ ਜਾਣਾ ਸਾਰਾ ਕੁਛ। ਸੋ ਇਸ ਵਾਸਤੇ ਬੇਨਤੀ ਕਰਨ ਆਇਆ ਭਰਾਵੋ, ਜਾਗੀਏ ਆਪਾਂ, ਆਪਾਂ ਇੱਕ ਮੁੱਠ ਹੋ ਜਾਈਏ। ਕਿਸਾਨ ਤੇ ਦੁਕਾਨਦਾਰ ਜਦੋਂ ਇਕੱਠੇ ਹੋ ਗਏ, ਕਰਾ ਲਾਂਗੇ ਸਾਰਾ ਕੁਛ, ਬਚਾ ਲਾਂਗੇ ਆਪਾਂ ਆਪਣੀਆਂ ਦੁਕਾਨਾਂ ਵੀ, ਕਿਸਾਨ ਆਪਣੀਆਂ ਜ਼ਮੀਨਾਂ ਵੀ ਬਚਾ ਲੈਣਗੇ, ਆਪਣੀਆਂ ਜਿੰਸਾਂ ਦੇ ਰੇਟ ਵੀ ਲੈ ਲੈਣਗੇ। ਸੋ ਇਸ ਵਾਸਤੇ ਅੱਜ ਬਰਨਾਲਾ ਸ਼ਹਿਰ ਦੇ ਵਿੱਚ ਆਹ ਦੁਕਾਨਦਾਰ ਵੀਰਾਂ ਨੂੰ ਬੇਨਤੀ ਕਰਨ ਆਇਆ ਭਰਾਵੋ, ਤੁਹਾਨੂੰ ਦੱਸਣ ਆਇਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਦੁਕਾਨਦਾਰਾਂ ਦੇ ਉੱਤੇ ਕਿਵੇਂ ਹੱਲਾ ਬੋਲਿਆ ਜਾਣਾ ਹੈ, ਕਿਵੇਂ ਲੁੱਟਣ ਦੀਆਂ ਤਿਆਰੀਆਂ ਹੋ ਰਹੀਆਂ ਨੇ। ਇਸ ਵਾਸਤੇ ਭਰਾਵੋ ਆਪਾਂ ਨੂੰ ਇਕੱਠੇ ਹੋਣ ਦੀ ਲੋੜ ਹੈ, ਕਿਉਂਕਿ ਅੱਜ ਆੜ੍ਹਤੀਆ ਵਰਗ ਆ ਜਿਹੜਾ, ਉਹਨੂੰ ਵੀ ਭਰਾਵੋ ਖਤਮ ਕਰਨ ਦੀ ਤਿਆਰੀ ਹੈ। ਇਹ ਸੈਲਰ ਵਰਗ ਆ ਜਿਹੜਾ, ਸੈਲਰ ਦੇ ਮਾਲਕ ਅੱਜ ਬੇਸ਼ੱਕ ਪਿੱਟ ਰਹੇ ਨੇ ਭਰਾਵੋ, ਉਹਨਾਂ ਨੂੰ ਪਿਛਲੇ ਸਟਾਕ ਦੇ।